ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਪ੍ਰੀਤ ਅੱਜ ਬਹੁਤ ਹੀ ਸੋਹਣੇ ਸੂਟਸ ਲੈ ਕੇ ਆਈ ਹਾਂ। ਮਸਲੀਨ ਕਾਟਨ ਦੇ suits, boutique style suits, full work ਕੀਤੇ ਹੋਏ ਹੈਵੀ ਸੂਟਸ ਨੇ, ਜਿਨ੍ਹਾਂ ਨੂੰ ਤੁਸੀਂ ਹਰ ਵੈਦਰ ਵਿੱਚ ਵੇਅਰ ਕਰ ਸਕਦੇ ਹੋ। ਮਸਲੀਨ ਕਾਟਨ ਦੇ ਸੂਟਸ ਨੇ, ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋ ਐਂਡ ਵਿਦ ਲਾਈਨਿੰਗ ਵੀ। ਇਹ ਤੁਹਾਡੀ ਇੱਛਾ ਹੈ, ਤੁਸੀਂ ਲਾਈਨਿੰਗ ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ। ਬਹੁਤ ਹੀ ਸੋਹਣੇ ਹੈਵੀ ਕਲੈਕਸ਼ਨ ਹੈ ਜੀ, ਫੁੱਲ ਪਾਰਟੀ ਵੇਅਰ ਕਲੈਕਸ਼ਨ ਹੈ ਜੀ। ਇਹ ਗਰਮੀਆਂ ਦੇ ਵਿੱਚ ਤੁਹਾਨੂੰ ਇੱਕ ਮਤਲਬ ਬਹੁਤ ਹੀ ਵਧੀਆ ਜੀ ਕਲੈਕਸ਼ਨ ਮਿਲ ਰਹੀ ਹੈ। ਬਹੁਤ ਸੋਹਣੇ ਆਰਟੀਕਲ ਮਿਲ ਰਹੇ ਨੇ, ਕਲਰਸ ਵੀ, ਦੁਪੱਟੇ ਵੀ ਹੈਵੀ, ਲੁੱਕ ਵੀ ਹੈਵੀ ਸੂਟਸ the and ਜੋ ਫੈਬਰਿਕ ਰਹਿਣ ਵਾਲਾ ਹੈ, ਉਹ ਕਾਟਨ ਦਾ ਰਹਿਣ ਵਾਲਾ ਹੈ। ਤਾਂ ਤੁਸੀਂ ਇਹਨੂੰ ਗਰਮੀ ਦੇ ਮੌਸਮ ਵਿੱਚ, ਸਮਰ ਦੇ ਵਿੱਚ ਬਹੁਤ ਹੀ ਈਜ਼ੀਲੀ ਵੀਅਰ ਕਰ ਸਕਦੇ ਹੈਗੇ। ਬਹੁਤ ਹੀ ਸੋਹਣੇ ਬੁਟੀਕ ਸਟਾਈਲ ਪੀਸਿਸ ਨੇ ਸਾਰੇ ਐਂਡ ਕਲਰਸ ਵੀ ਬਹੁਤ ਹੀ ਅੱਛੇ। ਆਲਮੋਸਟ ਹਰ ਟਾਈਪ ਦਾ ਕਲਰ ਆਪਾਂ ਐਡ ਕਰ ਰੱਖਿਆ ਇਹਨਾਂ ਦੇ ਵਿੱਚ, ਜੋ ਡਾਰਕ ਪਾਰਟੀ ਵੇਅਰ ਕਲਰਸ ਹੁੰਦੇ ਨੇ। ਬਹੁਤ ਹੀ ਸੋਹਣੇ ਕਲਰਸ ਆ। ਦੇਖੋ, ਮਹਿਰੂਨ ਬਹੁਤ ਹੀ ਪਿਆਰਾ ਬੁਟੀਕ ਸਟਾਈਲ ਸੂਟ, ਇਹ parrot colour full heavy look ਦੇ ਰਿਹਾ, ਮਸਟਰਡ ਯੈਲੋ ਨੈਕਸਟ, ਬਹੁਤ ਹੀ ਸੋਹਣਾ ਪੈਰਟ ਐਂਡ 3D ਦੇ ਵਿੱਚ ਦੇਖੋ ਕਿੰਨਾ ਪਿਆਰਾ, 3D ਦੇ ਵਿੱਚ ਬਹੁਤ ਸੋਹਣੇ ਸੂਟਸ ਨੇ ਇਹ ਦੋਨੋਂ। And red maroon, next yellow, ਆਪਣੇ ਕੋਲ ਬਲੂ ਹੈ। ਤਾਂ ਸਾਰੇ ਹੀ ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਘੇਰੇ ਤੇ ਵਰਕ ਕੀਤਾ ਹੋਇਆ ਸਾਰੇ, ਜੋ ਸ਼ਰਟ ਹੈ ਵਿੱਚ ਬੂਟਾ ਰਹਿਣ ਵਾਲਾ। ਦੇਖੋ, ਬਲੈਕ ਕਲਰ ਬਹੁਤ ਹੀ ਸੋਹਣਾ ਸੀ। ਬਲੈਕ ਕਲਰ ਦੀ ਬਾਟਮ ਤੇ ਵੀ ਵਰਕ, ਸ਼ਰਟ ਤੇ ਵੀ ਐਂਡ ਦੁਪੱਟਾ ਵੀ ਬਹੁਤ ਸੋਹਣਾ। ਦੁਪੱਟਿਆਂ ਨੂੰ ਸਕੈਲਪਿੰਗਸ ਕੀਤੀਆਂ ਹੋਈਆਂ, ਵਰਕ ਕੀਤਾ ਹੋਇਆ, ਲੇਸਿਸ ਲੱਗੀਆਂ ਹੋਈਆਂ ਨੇ। ਫੁੱਲ ਹੈਵੀ ਕਲੈਕਸ਼ਨ ਦੇ ਮਤਲਬ ਇਹ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਹੋਈ ਹੈ। ਬਲੈਕ ਕਲਰ 'ਚ ਬਹੁਤ ਹੀ ਪਿਆਰੇ ਕਲਰ ਸੂਟ ਸੀ, ਡਿਜ਼ਾਈਨ ਸੀਗੇ। ਇਹ ਵਾਲਾ ਹੈਗਾ ਔਰਗੈਂਜ਼ਾ ਦਾ। ਹਾਂਜੀ, ਬਹੁਤ ਹੀ ਸੋਹਣਾ ਔਰਗੈਂਜ਼ਾ ਦਾ ਸੂਟ, ਨੈਕ ਬਣਿਆ ਹੋਇਆ, ਠੀਕ ਹੈ ਜੀ। ਸ਼ਰਟ ਔਰਗੈਂਜ਼ਾ ਦੀ, ਨਾਲ ਦੁਪੱਟਾ ਵੀ ਔਰਗੈਂਜ਼ਾ ਦਾ, ਸਕੈਲਪਿੰਗ ਕੀਤੀ ਹੋਈ, ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਦੁਪੱਟੇ ਤੇ, ਨਾਲ ਜੋ ਬਾਟਮ ਰਹਿਣ ਵਾਲੀ ਸੰਥੂਨ ਦੀ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ। ਨੈਕਸਟ ਆ ਗਿਆ ਜੀ ਬੁਟੀਕ ਸਟਾਈਲ ਸੂਟ, ਜੋ ਆਪਾਂ ਹੈਂਡ ਵਰਕ ਨਾਲ ਰੈਡੀ ਕੀਤੇ ਹੋਏ, ਗੋਟਾ ਪੱਤੀ ਦਾ ਵਰਕ, ਪੈਚ ਵਰਕ ਨਾਲ ਤਿਆਰ ਕੀਤੇ ਹੋਏ ਨੇ। ਔਰਗੈਂਜ਼ਾ ਦਾ ਸੂਟ, ਫੁੱਲ ਹੈਵੀ ਵਰਕ ਵਾਲੇ ਸੂਟਸ ਨੇ ਬੁਟੀਕ ਸਟਾਈਲ, ਜੋ ਕਿ ਆਪਾਂ ਰੈਡੀ ਕੀਤੇ ਨੇ। ਦੇਖੋ, ਸ਼ਰਟ ਦੇ ਘੇਰੇ ਤੇ ਵਰਕ ਆਏਗਾ, ਬੋਟਮਸ ਤੇ ਫਲਾਰ ਪੈਚ ਵਰਕ ਲਗਾ ਕੇ ਰੈਡੀ ਕੀਤਾ ਹੋਇਆ ਨੇ, ਹੈਂਡ ਵਰਕ ਕੀਤੇ ਹੋਏ ਨੇ। ਇਹ ਬਹੁਤ ਹੀ ਸੋਹਣਾ ਪੈਚ ਵਰਕ ਕੀਤਾ ਹੋਇਆ। ਕਲਰ ਕੰਬੀਨੇਸ਼ਨ ਬੜੇ ਹੀ ਯੂਨੀਕ ਜਿਹੇ ਲੈ ਕੇ ਆਏ ਹਾਂ, ਬਹੁਤ ਹੀ ਪਿਆਰੇ ਪਿਆਰੇ, ਬਹੁਤ ਹੀ ਸੋਹਣੇ। ਵਿਦ ਦੁਪੱਟੇ ਆਣਗੇ ਜੀ ਔਰਗੈਂਜ਼ਾ ਦੇ। ਔਰਗੈਂਜ਼ਾ ਦਾ ਸ਼ਰਟ ਹੈ, ਸਿਲਕ ਦੀ ਬਾਟਮ ਰਹਿਣ ਵਾਲੀ ਹੈਗੀ ਹੈ, ਨਾਲ ਦੁਪੱਟੇ ਵੀ ਇਹਨਾਂ ਦੇ ਔਰਗੈਂਜ਼ਾ ਦੇ ਰੈਡੀ ਕਰਵਾਏ ਜਾਣਗੇ। ਟਾਈ ਐਂਡ ਡਾਈਂਗ ਦੇ ਵੀ ਹੋ ਸਕਦੇ ਨੇ, ਲੇਸਿਸ ਲਗਵਾ ਕੇ ਔਰਗੈਂਜ਼ਾ ਦੇ ਦੁਪੱਟੇ ਤੁਹਾਨੂੰ ਰੈਡੀ ਕਰਵਾ ਕੇ ਦਿੱਤੇ ਜਾਣਗੇ। ਕਲਰ ਦੇਖੋ, ਬਹੁਤ ਹੀ ਸੋਹਣੇ ਕੰਬੀਨੇਸ਼ਨ, ਬਿਲਕੁਲ ਡਿਫਰੈਂਟ ਜਿਹੇ ਨਿਊ ਕੰਬੀਨੇਸ਼ਨ ਆਪਾਂ ਬਣਾਏ ਆ ਇਹਦੇ ਵਿੱਚ, ਬਿਲਕੁਲ ਹੀ ਅਲੱਗ।
ਕਲਰਸ ਕਾਫੀ ਇਹਨਾਂ 'ਚ ਦੇਖ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ, ਪੇਮੈਂਟ ਐਡਵਾਂਸ 'ਚ ਕਰਨੀ ਪਏਗੀ। ਔਰਗੈਂਜ਼ਾ ਦਾ ਸੂਟ, ਨਾਲ ਦੁਪੱਟਾ ਦੇਖੋ, ਬਹੁਤ ਸੋਹਣਾ ਸਕੈਲਪਿੰਗ ਕੀਤੀ ਹੋਈ ਹੈ, ਵਰਕ ਕੀਤਾ ਹੋਇਆ। ਆ ਦੇਖੋ ਕਿੰਨਾ ਸੋਹਣਾ ਕਲਰ, ਬੇਬੀ ਪਿੰਕ ਕਲਰ ਦੇ ਉੱਤੇ ਵਰਕ, ਬਹੁਤ ਹੀ ਪਿਆਰਾ ਪੈਰਟ ਦੇ ਉੱਪਰ। ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਹੀ ਪਿਆਰੇ ਪਿਆਰੇ। ਇਹ ਲਿਮਟਿਡ ਜਿਹਾ ਸਟਾਕ ਹੈ ਬੁਟੀਕ ਦਾ, ਜੋ ਸਟਾਈਲ ਆਪਾਂ ਸੂਟ ਰੈਡੀ ਕੀਤੇ ਨੇ। ਠੀਕ ਹੈ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਗੂਗਲ ਪੇ, ਪੇਟੀਐਮ ਕਰਨਾ ਪਵੇਗਾ ਤੁਹਾਨੂੰ। ਕਿਤੇ ਵੀ ਬੈਠ ਕੇ ਤੁਸੀਂ ਆਰਡਰ ਕਰ ਸਕਦੇ ਹੋ। ਇਹ ਸੂਟ ਕਾਟਨ ਦਾ ਹੈ ਜੀ, ਵਰਕ ਕੀਤਾ ਹੋਇਆ, ਪ੍ਰਾਈਸ ਸਕਰੀਨ ਤੇ ਮੈਂਸ਼ਨ। ਸੋ ਜਲਦੀ ਤੋਂ ਜਲਦੀ ਆਰਡਰ ਕਰੋ। Thank you.